God bless you all. ਜੋ ਅੱਜ ਦਾ ਆਪਣਾ ਵਚਨ ਹੈ, ਉਹ ਹੈ ਪਹਿਲਾ ਪਤਰਸ ਉਹਦਾ ਦੋ ਅਧਿਆਇ ਤੇ ਉਹਦੀ ਸਤਾਰਾਂ ਆਇਤ। ਸੋ ਦੇਖੋ, ਅ, ਸਤਾਰਾਂ ਆਇਤ ਕਹਿੰਦੀ ਕਿ ਹਰ ਤਰ੍ਹਾਂ ਦੇ ਲੋਕਾਂ ਦਾ ਆਦਰ ਕਰੋ, ਆਪਣੇ ਸਾਰੇ ਭਰਾਵਾਂ ਨਾਲ ਪਿਆਰ ਕਰੋ, ਪਰਮੇਸ਼ਵਰ ਤੋਂ ਡਰੋ ਅਤੇ ਰਾਜੇ ਦਾ ਆਦਰ ਕਰੋ। ਯਾਨੀ ਹਰ ਤਰ੍ਹਾਂ ਦੇ ਲੋਕਾਂ ਦੇ ਨਾਲ ਅ, ਪਿਆਰ ਨਾਲ ਪੇਸ਼ ਆਓ। ਜਿਵੇਂ ਤੁਸੀਂ ਮਸੀਹ ਲੋਕਾਂ ਦੇ ਨਾਲ ਬ੍ਰਦਰ ਸਿਸਟਰਸ ਕਹਿ ਕੇ ਉਹਨਾਂ ਨੂੰ ਇਨਵਾਈਟ ਕਰਦੇ ਹੋ, ਉਹਨਾਂ ਨੂੰ ਬੋਲਦੇ ਹੋ, ਉਸੇ ਤਰ੍ਹਾਂ ਤੁਸੀਂ ਹਰ ਇੱਕ ਤਰ੍ਹਾਂ ਦੇ ਹਰ ਤਰ੍ਹਾਂ ਦੇ ਲੋਕ ਜਿਨ੍ਹਾਂ ਨੂੰ ਪਰਮੇਸ਼ਵਰ ਨੇ ਹਾਲੇ ਤੱਕ ਜਿਨ੍ਹਾਂ ਨੇ ਜਿਨ੍ਹਾਂ ਨੂੰ ਪ੍ਰਭੂ ਯੀਸ਼ੂ ਮਸੀਹ ਨੇ ਹਾਲੇ ਤੱਕ ਇਸ ਦੁਨੀਆ ਤੋਂ ਨਹੀਂ ਚੁਣਿਆ, ਜੋ ਪਾਪੀਆਂ ਦੇ ਵਿੱਚ ਗਿਣੇ ਜਾਂਦੇ ਆ, ਉਹਨਾਂ ਹਰ ਇੱਕ ਦੇ ਇਨਸਾਨ ਦੇ ਨਾਲ ਜੋ ਉਹਨਾਂ ਨੇ ਤੌਬਾ ਨਹੀਂ ਕੀਤੀ ਹਾਲੇ ਤੱਕ, ਉਹਨਾਂ ਦੇ ਨਾਲ ਤੁਸੀਂ ਉਸੇ ਤਰ੍ਹਾਂ ਡੀਲ ਕਰੋ, ਉਸੇ ਤਰ੍ਹਾਂ ਤੁਸੀਂ ਵਿਵਹਾਰ ਕਰੋ ਜਿਸ ਤਰ੍ਹਾਂ ਤੁਸੀਂ ਮਸੀਹ ਤੇ ਕ੍ਰਿਸਚੀਅਨ ਲੋਕਾਂ ਦੇ ਨਾਲ ਕਰਦੇ ਹੋ। ਸੋ ਆਪਣੇ ਭੈਣ ਤੇ ਭਰਾਵਾਂ ਨਾਲ ਜਿੱਦਾਂ ਤੁਸੀਂ ਪੇਸ਼ ਆਉਂਦੇ, ਉਸੇ ਤਰ੍ਹਾਂ ਹੀ ਉਹਨਾਂ ਦੇ ਨਾਲ ਪੇਸ਼ ਆਓ। ਤੇ ਜਿੱਥੇ ਤੁਸੀਂ ਜੌਬ ਕਰਦੇ ਹੋ, ਡਿਊਟੀ ਕਰਦੇ, ਜਿਨ੍ਹਾਂ ਦੇ ਤੁ- ਤੁਹਾਨੂੰ ਅਧੀਨ ਕੀਤਾ ਗਿਆ, ਜੇ ਜਿਨ- ਜਿਹੜੇ ਤੁਹਾਡੇ ਉੱਪਰ ਅਧਿਕਾਰ ਰੱਖਦੇ ਆ, ਤੁਸੀਂ ਉਹਨਾਂ ਦੇ ਅਧਿਕਾਰ ਦੇ ਅਧੀਨ ਰਹਿ ਕੇ ਉਹਨਾਂ ਦੇ ਕੰਮ ਨੂੰ ਜੋ ਇਦਾਂ ਉਹ ਕਹਿੰਦੇ ਆ, ਉਸੇ ਤਰ੍ਹਾਂ ਕਰੋ ਜਿਵੇਂ ਉਹ ਤੁਹਾਨੂੰ ਕਹਿੰਦੇ ਆ, ਕਿਉਂਕਿ ਪਰਮੇਸ਼ਵਰ ਦਾ ਵਚਨ ਕਹਿੰਦਾ, ਜੇ ਕੋਈ ਇਨਸਾਨ ਪਰਮੇਸ਼ਵਰ ਸਾਹਮਣੇ ਆਪਣੀ ਜ਼ਮੀਰ ਨੂੰ ਸਾਫ਼ ਰੱਖਣ ਦੀ ਖਾਤਰ ਮੁਸੀਬਤਾਂ ਤੇ ਬੇਇਨਸਾਫੀਆਂ ਝੱਲਦਾ ਹੈ ਤਾਂ ਉਹ।